ਤੁਸੀਂ ਕਹਿੰਦੇ ਵੀ ਬੀਜ ਵਗੈਰਾ।
ਮੈਂ ਦੱਸ ਦੇਣਾ ਜੀ, ਡੀਜ਼ਲ ਹੋ ਗਿਆ, ਖਾਦ ਹੋ ਗਈ।
ਹਾਂ ਜੀ। ਖਾਦ ਹੋ ਗਈ।
ਤੇ ਬੀਜ ਹੋ ਗਿਆ।
ਬੀਜ ਕਾਹਦਾ?
ਹਾਂ, ਬੀਜ ਕਣਕ ਦਾ, ਗੇਹੂੰ ਦਾ।
ਹਾਂ।
ਕਣਕ ਦਾ ਬੀਜ ਹੋ ਗਿਆ। ਹਾਂ। ਫਿਰ ਇੱਕ ਜਿਵੇਂ ਟੈਂਕਰ ਭਾਵੇਂ ਤੂੰ ਤੇਲ ਦਾ ਲਿਆ ਸਕਦੇ, ਸਿੱਖਾ ਜਿਵੇਂ ਪੰਪ ਨਹੀਂ ਲੱਗ ਜਾਂਦਾ ਇੱਕ।
ਬਿਲਕੁਲ, ਬਿਲਕੁਲ।
ਪੰਪ ਵਾਂਗੂ ਜਿਵੇਂ ਲਿਆ ਕੇ ਮਲੇਰਕੋਟਲੇ ਦੇ ਵਿੱਚ। ਪਹਿਲੀ ਗੱਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਨਹੀਂ, ਦੇਖੋ।
ਤੁਸੀਂ ਮਲੇਰਕੋਟਲੇ ਦੇ ਵਿੱਚੋਂ ਆਏ, ਸਿੱਖ ਭਾਈਚਾਰੇ ਦੇ ਨਾਲ ਤੁਸੀਂ ਆਣ ਕੇ ਧਿਰ ਬਣ ਕੇ ਖੜ ਗਏ।
ਉਹ ਦੇਖੋ, ਸਾਡਾ ਫਰਜ਼ ਬਣਦਾ ਜੀ। ਦੇਖੋ, ਇਹ ਆਫਤ ਤੁਹਾਡੇ ਤੇ ਨਹੀਂ, ਸਾਡੇ ਤੇ ਆਈ ਹੈ, ਸਾਰੇ ਪੰਜਾਬ ਵਾਸੀ।
ਮੈਂ ਨਾ ਸਾਰੇ ਜਿੰਨੀ ਇਹ ਚੀਕ ਪਈ ਨਾ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ, ਕਿ ਜਿੰਨਾ ਆਪਣਾ ਮੁਸਲਮ ਭਾਈਚਾਰਾ ਆ ਕੇ ਇੱਥੇ ਪੰਜਾਬ ਦੇ ਵਿੱਚ ਅਸੀਂ ਰੋਜ਼ ਵੇਖਦੇ ਹਾਂ, ਕਿਉਂਕਿ ਇਹ ਬਾਬੇ ਨਾਨਕ ਦਾ ਲੰਗਰ ਲੱਗਾ 13-13।
ਜੀ।
ਬਾਬੇ ਨਾਨਕ ਦਾ ਲੰਗਰ 13-13, ਸਾਨੂੰ ਰੋਜ਼ ਦਰਸ਼ਨ ਹੁੰਦੇ ਇੱਥੇ ਸਾਰੀਆਂ ਸੰਗਤਾਂ ਦੇ, ਕਿਹੜਾ ਕਿੱਥੋਂ ਆਉਂਦਾ, ਕਿਹੜਾ ਕਿੱਥੋਂ ਆਉਂਦਾ। ਤੇ ਆਪਾਂ ਉਹਦਾ ਵੇਰਵਾ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਇਸ ਟਾਈਮ ਕਿਸਾਨਾਂ ਦੇ ਨਾਲ ਖੜਾ, ਸਿੱਖ ਜਥੇਬੰਦੀਆਂ ਦੇ ਨਾਲ ਖੜੇ, ਸਿੱਖ ਭਾਈਚਾਰੇ ਦੇ ਨਾਲ ਖੜੇ, ਇਨਸਾਨੀਅਤ ਦੇ ਨਾਲ ਖੜੇ ਜੀ।
ਨਹੀਂ, ਨਹੀਂ, ਆਪਾਂ ਇਨਸਾਨੀਅਤ ਦੇ ਨਾਲ
ਹੁਣ ਇਸ ਟਾਈਮ ਹੈਗੀ ਜਿਵੇਂ ਬੀਬੀਆਂ ਵਾਸਤੇ ਵੀ ਜਿਹੜਾ ਸਮਾਨ ਚਾਹੀਦਾ।
ਹਾਂ ਜੀ ਹਾਂ, ਬੀਬੀਆਂ ਵਾਸਤੇ ਜ਼ਰੂਰ ਹੈ ਸਾਡੇ।
ਹਾਂ, ਜਿਹੜਾ ਆਪਾਂ ਨਹੀਂ ਨਾਂ ਲੈ ਸਕਦੇ, ਉਹ ਤੁਹਾਨੂੰ ਪਤਾ ਹੀ ਹੈ। ਕੱਲ੍ਹ ਇੱਕ ਟੀਮ ਆਈ ਸੀ, ਉਹਨਾਂ ਨੇ ਆਖਿਆ, "ਬਾਬਾ ਜੀ, ਆਪਾਂ ਨੂੰ ਕੀ ਚਾਹੀਦਾ?" ਪਰਸੋਂ ਉਹ ਆਏ, ਉਹ ਸਿੰਗਰ ਨੇ ਅੰਮ੍ਰਿਤਸਰ ਦੇ। ਤੇ ਉਹ ਪਿਓ ਧੀ ਦੋਵੇਂ ਆਏ ਕੱਲ੍ਹ ਟਰਾਲੀ 'ਚ, ਉਹਨਾਂ ਦਾ ਸਮਾਨ ਪਾਣੀ ਦੇ ਵਿੱਚ ਵਰਤਾ ਕੇ ਲੈ ਗਏ। ਮੈਂ ਕਿਹਾ
ਬਾਬਾ ਜੀ, ਅਸੀਂ ਆਵਾਂਗੇ ਨਾ ਤੁਹਾਡੇ ਕੋਲ, ਅਸੀਂ ਤੁਹਾਡੇ ਨੂੰ ਫੋਨ ਕਰਕੇ ਹੀ ਆਵਾਂਗੇ। ਅਸੀਂ ਆਹ ਜਿਹੜੀਆਂ ਚੀਜ਼ਾਂ ਨੇ ਇਹੀ ਲੋੜ ਕਰਦੇ ਹਾਂ, ਖਾਣੇ ਪੀਣੇ ਦੀ ਕੋਈ ਲੋੜ ਨਹੀਂ ਹੈਗੀ, ਮੇਨ ਆਹ ਚੀਜ਼ਾਂ ਦੀ ਲੋੜ ਹੈਗੀ ਹੈ, ਸਾਫ਼ ਸਫਾਈ ਦੇ ਜਿਹੜੇ ਹੈਗੇ ਕਿਸੇ ਚੀਜ਼ ਦੀ।
ਵਾਹਿਗੁਰੂ, ਪਾਣੀ ਦੇ ਨਾਲ ਡੁੱਬਣ ਦੇ ਨਾਲ ਜਿੰਨਾ ਲੋਕਾਂ ਕੋਲ ਰਾਸ਼ਨ, ਮਣ ਕੇ ਰਾਸ਼ਨ ਤਾਂ ਪੂਰਾ ਹੋ ਗਿਆ, ਜਿਹੜੇ ਬਿਸਤਰੇ ਸੀ ਭਿੱਜ ਚੁੱਕੇ ਨੇ, ਰਜਾਈਆਂ ਗਲ ਚੁੱਕੀਆਂ ਨੇ, ਲੈਣ ਤੇ ਉੱਤੇ ਕੋਈ ਕੱਪੜਾ ਨਹੀਂ ਰਹਿ ਗਿਆ ਕਿਸੇ ਕੋਲੇ।
ਬਿਲਕੁਲ ਸਹੀ। ਸਹੀ ਹੈ।
ਕੱਪੜੇ ਖਰਾਬ ਹੋ ਚੁੱਕੇ ਨੇ, ਕਿਉਂਕਿ ਜਿੰਨਾ ਪਾਣੀ ਆ ਚੁੱਕਾ ਨਾ ਘਰਾਂ ਦੇ ਵਿੱਚ, ਤੇ ਕੱਪੜੇ ਸਾਰੇ ਮਿੱਟੀ, ਪਾਣੀ ਪੈ ਗਿਆ ਰਜਾਈਆਂ ਦੇ ਵਿੱਚ, ਗਲ ਗਿਆ ਸਾਰਾ ਕੁਝ। ਤੇ ਆਪਾਂ ਨੂੰ ਕੰਬਲ ਵੀ ਚਾਹੀਦੇ ਉਹਨਾਂ ਵਾਸਤੇ, ਤੇ ਉਹਨਾਂ ਦੇ ਬਿਸਤਰੇ ਵੀ ਮਿਲ ਜਾਣ। ਜੇ ਬਿਸਤਰੇ ਮਿਲ ਜਾਣ, ਸਾਰਿਆਂ ਨਾਲੋਂ ਵਧੀਆ ਚੀਜ਼ ਹੈ। ਤੇ ਬਾਕੀ ਸਾਬਣ ਚਾਹੀਦਾ, ਤੇਲ ਚਾਹੀਦਾ, ਮਣ ਕੇ ਟੂਥ ਬਰੱਸ਼ ਚਾਹੀਦੇ। ਇਹ ਚੀਜ਼ਾਂ ਨਹੀਂ ਪ੍ਰੋਵਾਈਡ ਹੋਈਆਂ। ਸਰਫ ਚਾਹੀਦੀ ਹੈ, ਕੱਪੜੇ ਧੋਣ ਵਾਲਾ ਸਾਬਣ ਚਾਹੀਦਾ। ਇਹ ਬਾਕੀ ਰਾਸ਼ਨ ਸਾਰਾ ਆ ਗਿਆ, ਇਹ ਚੀਜ਼ਾਂ ਨਹੀਂ ਆਈਆਂ। ਇਹਦੀਆਂ ਨਾ ਜਿਵੇਂ ਜਿੰਨੀਆਂ ਚੀਜ਼ਾਂ ਨੇ, ਪੇਸਟ ਹੋ ਗਈ, ਬੁਰਸ਼ ਹੋ ਗਿਆ, ਤੇ ਸਾਬਣ ਕੱਪੜੇ ਧੋਣ ਵਾਲਾ ਹੋ ਗਿਆ।
ਬਾਕੀ ਜਿੱਦਾਂ ਕਿ
ਇਹ ਕਿੱਟ ਬਣਾਈਆਂ ਜਾਂ ਨਿੱਕੀਆਂ ਨਿੱਕੀਆਂ।
ਇਹਦੇ ਨਾਲ ਨਾਲ ਅਸੀਂ ਫਨਾਈਲ ਵਗੈਰਾ, ਡੈਟੋਲ,
ਹਾਂ ਜੀ, ਸਾਰੀਆਂ ਚੀਜ਼ਾਂ ਬੋਲ
ਹਾਂ ਜੀ,
ਠੀਕ।
ਬੋਲਦੇ ਨੇ।
ਤੁਸੀਂ ਨੋਟ ਕਰ ਲਈਆਂ?
ਆਪ ਨੋਟ ਕਰ ਰਹੇ हैं।
ਤੁਸੀਂ ਉਹ ਬੋਲ ਦਿਓ, ਇਹ ਵੀਡੀਓ ਆਪਾਂ।